ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਆਪਾਂ ਸੁਣਦੇ ਆ ਰਹੇ ਹਾਂ ਵੀ ਕੋਈ ਚੀਜ਼ਾਂ ਪਲਾਸਟਿਕ ਦੀਆਂ ਬਣ ਗਈਆਂ ਜੀ, ਜਿਵੇਂ ਚਾਵਲ ਪਲਾਸਟਿਕ ਦੇ ਬਣ ਗਏ ਜਾਂ ਦੁੱਧ ਨਕਲੀ ਬਣ ਗਿਆ ਜੀ। ਅੱਜ ਤੁਹਾਨੂੰ ਬਿਲਕੁਲ ਲਾਈਵ ਦਿਖਾਉਂਦੇ ਹਾਂ ਜੀ। ਦੇਖੋ ਵੀ ਅਸੀਂ ਇੱਕ ਮਤੀਰਾ ਲਿਆਂਦਾ ਸੀ ਖਰੀਦ ਕੇ, ਆ ਰਿਹਾ ਮਤੀਰਾ, ਤੇ ਆਹ ਦੇਖੋ ਇਸ ਮਤੀਰੇ ਦੇ ਉੱਤੋਂ ਨਾ ਆਹ ਚੀਜ਼ ਉਤਰੀ ਹੈ, ਆਹ ਵਾਲੀ। ਮਾੜਾ ਦਿਖਾਈ। ਦੇਖੋ, ਵੇਖਣ ਨੂੰ ਲੱਗਦਾ ਵੀ ਜਿਵੇਂ ਮਤੀਰੇ ਦਾ ਸਿਲਕ ਹੁੰਦਾ, ਪਰ ਅਸਲ ਦੇ ਵਿੱਚ ਸਿਲਕ ਨਹੀਂ ਹੈ। ਆਹ ਦੇਖੋ, ਮੈਂ ਤੁਹਾਨੂੰ ਲਾ ਕੇ ਦਿਖਾਉਣਾ। ਆਹ ਦੇਖੋ, ਦੇਖੋ, ਇਹ ਸਿਲਕ ਨਹੀਂ ਹੈ, ਇਹ ਪੇਂਟ ਹੈ। ਅਸਲ ਦੇ ਵਿੱਚ ਮਤੀਰਾ ਇਹੋ ਜਿਹਾ ਹੈ। ਆਹ ਦੇਖੋ, ਇਹਦਾ ਮਤਲਬ ਜਿਹੜੀਆਂ ਚੀਜ਼ਾਂ ਨੂੰ ਅਸੀਂ ਔਰਗੈਨਿਕ ਕਹਿ ਕੇ ਖਾ ਰਹੇ ਹਾਂ, ਇਹ ਅਸਲ ਦੇ ਵਿੱਚ ਔਰਗੈਨਿਕ ਨਹੀਂ ਹੈ। ਆਹ ਦੇਖੋ, ਦੇਖੋ ਇੱਧਰ।
ਆ ਵੇਖੋ, ਮਤੀਰਾ ਆਪਾਂ ਖਰੀਦ ਲੈਂਦੇ ਹਾਂ, ਉਹਦਾ ਰੰਗ ਕਿੱਦਾਂ।
ਦੇਖੋ। ਮਤੀਰਾ ਖਰੀਦਿਆ ਪਰ ਇਹਦੇ ਉੱਤੇ ਪੇਂਟ ਵੱਜਿਆ ਹੋਇਆ ਹੈ। ਆਹ ਦੇਖੋ, ਸੁਣਿਆ ਸੀ ਵੀ ਇਹਨਾਂ ਨੂੰ ਕੱਦੂਆਂ ਵਗੈਰਾ ਨੂੰ ਜਾਂ ਸਬਜ਼ੀ ਨੂੰ ਜਿਹੜੀ ਨੂੰ ਆਪਾਂ ਔਰਗੈਨਿਕ ਕਰਕੇ ਖਾਂਦੇ ਹਾਂ, ਵੀ ਉਹਨੂੰ ਮਤਲਬ ਵੱਡਾ ਕਰਨ ਵਾਸਤੇ ਵਿੱਚ ਟੀਕੇ ਲਾਏ ਜਾਂਦੇ ਸੀ, ਪਰ ਆਹ ਤੁਹਾਡੇ ਸਾਹਮਣੇ ਹੀ ਹੈ ਬਿਲਕੁਲ, ਦੇਖ ਲਓ। ਇਸ ਕਰਕੇ ਬੇਨਤੀ ਹੈ ਵੀ ਜਿਹੜੀ ਵੀ ਚੀਜ਼ ਤੁਸੀਂ ਬਾਜ਼ਾਰ ਤੋਂ ਖਰੀਦੋ, ਉਹ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਅਤੇ ਵੇਖ ਕੇ ਆਪਦਾ, ਅਤੇ ਬਾਕੀ ਕੋਈ ਵੀ ਚੀਜ਼ ਹੈ ਜਿਹੜੀ ਉਹਨੂੰ ਧੋ ਕੇ ਵਾਸ਼ ਕਰਕੇ ਫਿਰ ਯੂਜ਼ ਕਰੋ। ਆਹ ਦੇਖੋ।
ਉਹ ਫੜਾ ਦੇ ਟੇਢੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।